ਕੇਵਲ ਬਿਲਖੂ ਦਾ ਦਿੜਬੇ ਵਾਲੇ ਦਾ ਆਹ ਕਟਰ ਸੱਜਣੋ, ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ। 50% ਤੋਂ 80% ਇਸ ਕਟਰ ਤੇ ਸਬਸਿਡੀ ਆ। ਇਹਦੇ ਮਾਡਲ ਦੋ ਬਣਦੇ ਆ। ਇੱਕ ਮਾਡਲ ਤਾਂ ਇਹਨਾਂ ਨੇ ਇੰਨਾ ਕੁ ਵਧੀਆ ਬਣਾਤਾ, ਉਹਦਾ ਗੇਅਰ ਐਡਾ ਕਿ ਭਾਵੇਂ ਉਹਨੂੰ 30-40 ਫੁੱਟ ਤੋਂ ਥੱਲੇ ਪੱਕੇ ਥਾਂ ਤੇ ਸਿੱਟ ਦਿਓ, ਚਾਹੇ ਉਹਨੂੰ ਘਣਾ ਨਾ ਕੁੱਟ ਲਓ, ਚਾਹੇ ਤੁਸੀਂ ਇੱਟਾਂ 'ਚ ਫਸਾ ਕੇ ਤੋੜ ਕੇ ਲਿਆਓ ਰੀਪਰ। ਇਹ ਰੀਪਰ ਦੀ ਗਾਰੰਟੀ ਨਹੀਂ, ਇੰਸ਼ੋਰੈਂਸ ਆ। ਤੁਸੀਂ ਲੈ ਗਏ, ਇੱਕ ਸਾਲ ਦੇ ਵਿੱਚ ਇਹ ਰੀਪਰ ਨੂੰ ਕਿਵੇਂ ਭੰਨ ਦੋ ਯਾਰ, ਭੰਨ ਕੇ ਤੁਸੀਂ ਇਸ ਬੰਦੇ ਤੋਂ ਉਹੀ ਚੀਜ਼ ਨਵੀਂ ਲੈ ਜਾਓ। ਤੁਸੀਂ ਆਹ ਦੇਖੋ, ਇਸ ਤਰ੍ਹਾਂ ਦੀਆਂ ਯੂਆਂ ਪਾਤੀਆਂ, ਇਸ ਤਰ੍ਹਾਂ ਦੀਆਂ ਇਹਦੇ ਗੇਅਰ ਦੇ ਵਿੱਚ ਗਰਾਰੀਆਂ ਪਾਤੀਆਂ, ਇਸ ਤਰ੍ਹਾਂ ਦਾ ਇਹਨੇ ਸੱਜਣੋ ਆਹ ਦੇਖ, ਆਹ ਪਿਛਲੀ ਵਾਰ ਪੱਤੀ ਲਾਉਂਦਾ ਸੀ ਜਿਹੜੀ ਥੱਲੇ ਛੁਰੀ ਤੇ ਲੱਗਦੀ ਆ, ਇਸ ਵਾਰੀ ਪੱਤੀ ਆ ਜਿਹੜੀ, ਆਹ ਦੇਖੋ ਮੇਰੇ ਹੱਥ 'ਚ ਆ, ਕਿੰਨੀ ਮੋਟੀ ਪੱਤੀ ਆ। ਇਸ ਤਰ੍ਹਾਂ ਦੇ ਆਹ ਦੇਖੋ ਇਹਨੇ ਬਣਾਤੇ ਆ ਕ੍ਰੋਸ। ਆਹ ਦੇਖੋ ਨਿਰੀ ਲੋਹੇ ਦੀ ਲੱਠ ਆ, ਆਹ ਦੇਖੋ ਇਸ ਤਰ੍ਹਾਂ ਦੇ ਕ੍ਰੋਸ ਬਣਾਤੇ ਆ। ਜਿਹੜੀਆਂ ਵੱਡੀ ਵੀਡੀਓ।